ਪੰਜਾਬ ਦੇ ਵਿੱਚ ਫਰਜ਼ੀ ਟਰੈਵਲ ਏਜੰਟ ਨੌਜਵਾਨਾਂ ਨੂੰ ਵਿਦੇਸ਼ ਭੇਜਣ ਦੇ ਨਾਮ ਤੇ ਉਹਨਾਂ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਕਰ ਰਹੇ ਨੇ। ਅਜਿਹਾ ਹੀ ਮਾਮਲਾ ਜਲੰਧਰ ਦੇ ਗੁਰਾਇਆਂ ਤੋਂ ਸਾਹਮਣੇ ਆਇਆ, ਜਿੱਥੇ ਇੱਕ ਪਰਿਵਾਰ ਦੇ ਦੋ ਜੀ ਟਰੈਵਲ ਏਜੰਟ ਦੇ ਹੱਥੇ ਚੜ੍ਹੇ ਨੇ, ਜਿਨ੍ਹਾਂ ਵਿੱਚੋਂ ਇੱਕ ਦਾ ਨਾਮ ਮਨਦੀਪ ਦੱਸਿਆ ਜਾ ਰਿਹਾ, ਉਸ ਦਾ ਕੋਈ ਵੀ ਅਤਾ ਪਤਾ ਨਹੀਂ ਲੱਗ ਰਿਹਾ। ਤੁਹਾਨੂੰ ਦੱਸ ਦਈਏ ਕਿ ਦੋ ਨੌਜਵਾਨ ਅਰਮੀਨੀਆ ਤੋਂ ਰਸ਼ੀਆ ਜਾਣ ਦੇ ਲਈ ਇੱਕ ਟਰੈਵਲ ਏਜੰਟ ਦੇ ਨਾਲ ਸੰਪਰਕ ਵਿੱਚ ਆਏ ਸਨ। ਟਰੈਵਲ ਏਜੰਟ ਨੂੰ Facebook ਦੇ ਰਾਹੀਂ ਇਹਨਾਂ ਦੇ ਵੱਲੋਂ ਕੰਟੈਕਟ ਕੀਤਾ ਗਿਆ ਸੀ। ਪੰਜਾਬ ਰਹਿੰਦੇ ਪਰਿਵਾਰਕ ਜੀਆਂ ਦੇ ਵੱਲੋਂ ਉਕਤ ਟਰੈਵਲ ਏਜੰਟਾਂ ਨੂੰ ਪੈਸੇ ਵੀ ਦਿੱਤੇ ਗਏ ਨੇ। ਟਰੈਵਲ ਏਜੰਟਾਂ ਦਾ ਨਾਮ ਸੰਦੀਪ ਹੰਸ, ਸਬਰਵਾਲ ਅਤੇ ਗੁਰਪ੍ਰੀਤ ਦੱਸਿਆ ਜਾ ਰਿਹਾ, ਜੋ ਕਿ ਭੁਲੱਥ ਰੋਡ ਤੇ ਦਫ਼ਤਰ ਖੋਲ੍ਹ ਕੇ ਬੈਠੇ ਹੋਏ ਨੇ। ਇਹਨਾਂ ਦੇ ਵੱਲੋਂ ਸੱਤ ਲੱਖ ਦੇ ਵਿੱਚ ਬੰਦਾ ਭੇਜਣ ਦੀ ਗੱਲ ਕੀਤੀ ਗਈ ਸੀ। ਇਹਨਾਂ ਦਾ ਭਰਾ ਰਸ਼ੀਆ ਦੇ ਵਿੱਚ ਫਸਿਆ ਹੋਇਆ, ਜਿਸ ਦਾ ਨਾਮ ਮਨਦੀਪ ਦੱਸਿਆ ਜਾ ਰਿਹਾ। ਉਸਦੇ ਭਰਾ ਜਗਦੀਪ ਸਿੰਘ ਨੇ ਦੱਸਿਆ ਹੈ ਕਿ ਪਿਛਲੇ ਚਾਰ ਮਹੀਨਿਆਂ ਤੋਂ ਲਗਾਤਾਰ ਉਸਦੇ ਭਰਾ ਦੇ ਨਾਲ ਕੋਈ ਵੀ ਗੱਲਬਾਤ ਨਹੀਂ ਹੋ ਰਹੀ। ਇਸ ਤੋਂ ਪਹਿਲਾਂ ਵੀ ਉਸ ਦੇ ਨਾਲ ਮਾਰਕੁੱਟ ਕੀਤੀ ਗਈ ਹੈ, ਜਿਸ ਨੂੰ ਲੈ ਕੇ ਉਹਨਾਂ ਦੇ ਵੱਲੋਂ ਇੱਕ ਵੀਡੀਓ ਵੀ ਵਾਇਰਲ ਕੀਤੀ ਗਈ ਸੀ। ਉਹਨਾਂ ਦੱਸਿਆ ਕਿ ਉਸੇ ਦਾ ਸਾਂਢੂ ਹਰਦੀਪ ਸਿੰਘ, ਜੋ ਕਿ ਰਸ਼ੀਆ ਉਹ ਵੀ ਜਾਣ ਵਾਲਾ ਸੀ, ਪਰ ਉਹ ਉਸ ਨੂੰ ਰਸਤੇ ਦੇ ਵਿੱਚ ਜੰਗਲ 'ਚ ਸੁੱਟਿਆ ਗਿਆ ਸੀ ਤਾਂ ਉਹ ਵਾਪਸ ਆ ਗਿਆ, ਪਰ ਤੁਹਾਨੂੰ ਦੱਸ ਦਈਏ ਉਸਦਾ ਭਰਾ ਮਨਦੀਪ ਫਸਿਆ ਹੋਇਆ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਪੁਲਿਸ ਨੂੰ ਸ਼ਿਕਾਇਤ ਵੀ ਕੀਤੀ ਸੀ, ਪਰ ਉਹਨਾਂ ਨੂੰ ਡਰਾ ਧਮਕਾ ਕੇ ਦਰਖਾਸਤ ਦਾਖਲ ਦਫ਼ਤਰ ਕਰਵਾ ਦਿੱਤੀ ਗਈ ਹੈ। ਟਰੈਵਲ ਏਜੰਟ ਗੁਰਪ੍ਰੀਤ ਅਤੇ ਸੱਭਰਵਾਲ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਦੇ ਭਾਂਜੇ ਜਸ਼ਨ ਦੇ ਵੱਲੋਂ ਪਰਿਵਾਰ ਨੂੰ ਧਮਕੀ ਭਰੇ ਫੋਨ ਕੀਤੇ ਗਏ ਤੇ ਡਰਾਇਆ ਗਿਆ। ਕੁਝ ਅਜਿਹੇ ਆਰੋਪ ਪਰਿਵਾਰਕ ਮੈਂਬਰਾਂ ਦੇ ਵੱਲੋਂ ਲਗਾਏ ਗਏ ਨੇ। ਸਰ, ਕੀ ਨਾਮ ਹੈ ਤੁਹਾਡਾ, ਕੀ ਮਾਮਲਾ ਹੈ ਤੇ ਅੱਜ ਤੁਸੀਂ ਕਿਸ ਕਰਕੇ ਜਲੰਧਰ ਆਏ ਹੋ?
ਮੈਮ, ਮੇਰਾ ਨਾਮ ਜਗਦੀਪ ਕੁਮਾਰ ਹੈ, ਜ਼ਿਲ੍ਹਾ ਜਲੰਧਰ ਹੈ, ਮੈਂ ਰਹਿਣ ਵਾਲਾ ਗੁਰਾਇਆਂ ਦਾ ਵਾਂ। ਅਤੇ ਅਸੀਂ ਆਪਣੀ ਕੰਪਲੇਂਟ ਛੋਟੇ ਬ੍ਰਦਰ ਦੇ ਕਰਕੇ ਵਾਪਸ ਆਏ, ਉਹਦੇ ਕਰਕੇ ਹੀ ਭੱਜੇ ਦੌੜੇ ਫਿਰਦੇ ਹਾਂ। ਸਾਡੇ ਬੰਦੇ ਨਾ ਅਰਮੀਨੀਆ ਤੋਂ ਰਸ਼ੀਆ ਸ਼ਿਫਟ ਹੋਏ ਸੀਗੇ ਕਿਸੇ ਏਜੰਟ ਦੇ ਥਰੂ। ਉਹਨੇ ਸਾਨੂੰ ਅੱਗੇ ਇਟਲੀ ਲੈ ਕੇ ਜਾਣਾ ਸੀਗਾ ਪੰਜ ਬੰਦਿਆਂ ਨੂੰ, ਅਤੇ ਪੰਜ ਪੈਂ ਟੋਟਲ ਪੈਂਤੀ ਲੱਖ ਰੁਪਏ ਦੀ ਗੱਲ ਹੋਈ ਸੀ। ਪਹਿਲਾਂ ਪੈਸਾ ਕੋਈ ਨਹੀਂ ਸੀ ਦੇਣਾ। ਉਸ ਤੋਂ ਬਾਅਦ ਨਾ ਜਦੋਂ ਇਹਨਾਂ ਨੂੰ ਅਰਮੀਨੀਆ ਤੋਂ ਰਸ਼ੀਆ ਸ਼ਿਫਟ ਕਰ ਦਿੱਤਾ ਅਤੇ ਉਹਨੇ ਪੈਸਿਆਂ ਦੀ ਡਿਮਾਂਡ ਕਰਨੀ ਸ਼ੁਰੂ ਕਰ ਦਿੱਤੀ ਸੀ, ਅਤੇ ਇਹਨਾਂ ਨੂੰ ਇੱਕ ਦੋ ਵਾਰੀ ਫਿਨਲੈਂਡ ਦੇ ਬਾਰਡਰ 'ਤੇ ਲੈ ਕੇ ਵੀ ਗਏ ਆ, ਪਰ ਨਹੀਂ ਗੱਲ ਨਹੀਂ ਬਣੀ ਉਹਨਾਂ ਕੋਲੋਂ। ਆਉਂਦੇ ਹੋਏ ਉਹਨੇ ਫਿਰ ਪੈਸਿਆਂ ਦੀ ਡਿਮਾਂਡ ਕੀਤੀ, ਪਰ ਇਹਨਾਂ ਨੂੰ ਸਾਡੇ ਕੋਲ ਪੈਸੇ ਦੇ ਨਹੀਂ ਹੋਏ ਤਾਂ ਉਹਨੇ ਰਸਤੇ ਵਿੱਚ ਹੀ ਉਤਾਰ ਦਿੱਤਾ। ਜਦੋਂ ਰਸਤੇ ਵਿੱਚ ਹੀ ਉਤਾਰ ਦਿੱਤਾ, ਇਹ ਤਿੰਨ ਦਿਨ ਮਾਈਨਸ ਡਿਗਰੀ ਸਤਾਈ ਅਠਾਈ ਦੇ ਵਿੱਚ ਉੱਥੇ ਤਿੰਨ ਦਿਨ ਭੁੱਖੇ ਪਿਆਸੇ ਰਹੇ। ਫਿਰ ਇਹਨਾਂ ਨੂੰ ਇਹਨੇ ਸਾਨੂੰ ਫੋਨ ਕੀਤਾ ਸੀ, ਭੱਜ ਦੌੜ ਕੇ ਕਿਸੇ ਤਰ੍ਹਾਂ ਇਹਨਾਂ ਨੂੰ ਸੈਂਟ ਪੀਟਰਬਰਗ ਸ਼ਹਿਰ ਵਾਪਸ ਲਿਆਂਦਾ। ਉੱਥੋਂ ਥੱਕ ਹਾਰ ਕੇ ਚਾਰ ਬੰਦੇ ਵਾਪਸ ਆ ਗਏ ਅਤੇ ਮੇਰਾ ਛੋਟਾ ਬ੍ਰਦਰ ਉੱਥੇ ਹੀ ਸੀਗਾ। ਅਤੇ ਅਸੀਂ ਜਦੋਂ ਪੈਸਿਆਂ ਦੀ ਡਿਮਾਂਡ ਕੀਤੀ ਉਹਨਾਂ ਨੂੰ ਵੀ ਚਾਰ ਬੰਦਿਆਂ ਦੇ ਪੈਸੇ ਦਿਓ ਅਤੇ ਮੇਰੇ ਬ੍ਰਦਰ ਦੀ ਟਿਕਟ ਦਿਓ ਵੀ ਵਾਪਸ ਆਉਣਾ ਉਹਨੇ, ਅਤੇ ਉਹ ਕਹਿੰਦੇ ਵੀ ਬੰਦਾ ਤੁਹਾਡਾ ਕੰਮ 'ਤੇ ਲਵਾ ਦਿੰਦੇ ਹਾਂ, ਚਾਰ ਬੰਦਿਆਂ ਦੇ ਪੈਸੇ ਅਸੀਂ ਰੋਕ ਕੇ ਦੇਵਾਂਗੇ ਥੋੜ੍ਹਾ ਚਿਰ। ਅਤੇ ਜਦੋਂ ਅਸੀਂ ਕਿਹਾ ਚਲੋ ਕੋਈ ਨਹੀਂ, ਸਾਡਾ ਬੰਦਾ ਵਾਪਸ ਉੱਥੇ ਕੰਮ 'ਤੇ ਲਵਾ ਦਿਓ। ਸਾਡੇ ਵੀ ਕੁਛ ਕੰਡੀਸ਼ਨ ਇੱਦਾਂ ਦੀ ਸੀਗੀ ਵੀ ਅਸੀਂ ਬੰਦਾ ਵਾਪਸ ਨਹੀਂ ਸੀ ਛੱਡ ਸਕਦੇ। ਅਸੀਂ ਆਪ ਵੀ ਪੈਸੇ ਦੇ ਕੇ ਉਹਨੂੰ ਕੰਮ 'ਤੇ ਲਗਵਾਉਣ ਦੀ ਕੋਸ਼ਿਸ਼ ਕਰਦੇ, ਪਰ ਉਹਨੇ ਸਾਨੂੰ ਕਹਿ ਦਿੱਤਾ ਵੀ ਅਸੀਂ ਬੰਦਾ ਤੁਹਾਡਾ ਕੰਮ 'ਤੇ ਲਗਵਾ ਦਿੰਦੇ ਹਾਂ। ਅਤੇ ਸਾਨੂੰ ਡੇਢ ਮਹੀਨੇ ਬਾਅਦ ਉਸ ਤੋਂ ਬਾਅਦ ਪਤਾ ਲੱਗਦਾ ਵੀ ਉਹਨੇ ਸਾਡਾ ਬੰਦਾ ਜਿਹੜਾ ਅੱਗੇ ਰਸ਼ੀਅਨ ਆਰਮੀ ਦੇ ਵਿੱਚ ਕਰ ਦਿੱਤਾ ਹੋਇਆ ਵਾ। ਉਹ ਤੋਂ ਪਹਿਲਾਂ ਉਹਨੇ ਬੰਦਾ ਸਾਡਾ ਆਪ ਰੱਖ ਲਿਆ ਸੀਗਾ। ਉਹਨੇ ਸਾਡੇ ਕੋਲ ਚਾਰ ਕੁ ਲੱਖ ਰੁਪਏ ਦੀ ਡਿਮਾਂਡ ਵੀ ਕੀਤੀ, ਜਿਹਦੀ ਸਾਡੇ ਕੋਲ ਵੀਡੀਓ ਵੀ ਹੈਗੀ ਹੈ। ਉਸ ਤੋਂ ਬਾਅਦ ਜਦੋਂ ਸਾਡੇ ਕੋਲ ਪੈਸੇ ਨਹੀਂ ਦੇ ਹੋਏ ਤੇ ਫਿਰ ਉਹਨੇ ਸਾਡਾ ਬੰਦਾ ਜਿਹੜਾ ਰਸ਼ੀਅਨ ਆਰਮੀ ਦੇ ਵਿੱਚ ਸ਼ਿਫਟ ਕਰ ਦਿੱਤਾ। ਰਸ਼ੀਅਨ ਸ਼ਿਫਟ ਜਦੋਂ ਕਰ ਦਿੱਤਾ, ਤਿੰਨ ਮਾਰਚ ਦੀ ਸਾਡੇ ਨਾਲ ਉਹਦੀ ਗੱਲ ਹੋਈ ਹੈ ਵੀ ਉਹਨੇ ਮੈਨੂੰ ਰਸ਼ੀਅਨ ਆਰਮੀ ਦੇ ਵਿੱਚ ਸ਼ਿਫਟ ਕਰ ਦਿੱਤਾ ਹੋਇਆ ਵਾ, ਵੀ ਮੈਨੂੰ ਇੱਥੋਂ ਕਿਸੇ ਤਰ੍ਹਾਂ ਕੱਢ ਲਓ। ਅਤੇ ਉਹੀ ਬਸ ਇੰਨੀ ਕੁ ਸਾਡੇ ਨਾਲ ਲਾਸਟ ਗੱਲ ਹੋਈ ਹੈ, ਉਸ ਤੋਂ ਬਾਅਦ ਸਾਡੀ ਕੋਈ ਗੱਲ ਨਹੀਂ ਹੋਈ।
ਤੁਸੀਂ ਕੋਈ ਪੁਲਿਸ ਕੰਪਲੇਂਟ ਦਿੱਤੀ ਹੈ ਤਾਂ ਪੁਲਿਸ ਵੱਲੋਂ ਹੁਣ ਤੱਕ ਇਸ ਮਾਮਲੇ 'ਚ ਕੀ ਕਾਰਵਾਈ ਕੀਤੀ ਗਈ ਹੈ?
ਪੁਲਿਸ ਕੰਪਲੇਂਟ ਕੀਤੀ ਕੀਤੀ ਸੀ ਮੈਮ, ਐਸ ਐਸ ਪੀ ਦਫ਼ਤਰ ਜਲੰਧਰ ਕੀਤੀ ਸੀਗੀ। ਉੱਥੋਂ ਮਾਰਕ ਹੋ ਕੇ ਏ ਐਸ I Surinder Mohan ਜੀ ਕੋਲ ਗਈ ਸੀਗੀ। ਸਾਡੀ ਡੇਢ ਦੋ ਮਹੀਨੇ ਪਹਿਲਾਂ ਤਾਂ ਉਹਨੇ ਗੱਲ ਹੀ ਨਹੀਂ ਸੁਣੀ ਹੈਗੀ। ਉਸ ਤੋਂ ਬਾਅਦ ਸਾਡੇ ਕੋਲ ਡਾਕੂਮੈਂਟ ਮੰਗਣੇ ਸ਼ੁਰੂ ਕਰ ਦਿੱਤੇ, ਆਪਣੀ ਬੈਂਕ ਦੀ ਸਟੇਟਮੈਂਟ ਲਿਆਓ, ਆਪਣਾ ਜੋ ਤੁਸੀਂ ਉਹਨਾਂ ਕੋਲ ਲਿਖਤ ਲਿਖਤੀ ਡਾਕੂਮੈਂਟ ਲਿਆ ਵਾ ਉਹ ਲਿਆਓ। ਉਸ ਤੋਂ ਬਾਅਦ ਉਹਨੇ ਸਾਡੇ ਕੋਲ ਚੈੱਕ ਦੀ ਚੈੱਕ ਲਗਵਾ ਲਏ ਬੈਂਕ ਦੇ ਵਿੱਚ, ਜਿਹੜੇ ਅਸੀਂ ਹਾਲੇ ਕਿ ਲਗਵਾਏ ਨਹੀਂ ਸੀ, ਲਾਏ ਨਹੀਂ ਸੀ, ਕਿਉਂਕਿ ਸਾਨੂੰ ਪਤਾ ਸੀ ਕੇਸ ਲੰਬਾ ਚੱਲ ਸਕਦਾ, ਸਾਡੇ ਚੈੱਕਾਂ ਦੀ ਡੇਟ ਨਿਕਲ ਜਾਣੀ। ਪਰ ਉਹਨੇ ਸਾਡੇ ਕੋਲ ਧੱਕੇ ਨਾਲ ਉਹ ਵੀ ਲਗਵਾ ਲਏ। ਉਸ ਤੋਂ ਬਾਅਦ ਦੋ ਢਾਈ ਮਹੀਨੇ, ਤਿੰਨ ਮਹੀਨੇ ਬਾਅਦ ਜਦੋਂ ਹਾਰ ਥੱਕ ਨਹੀਂ ਗੱਲ ਬਣੀ, ਉਸ ਤੋਂ ਬਾਅਦ ਸਾਨੂੰ ਕਹਿੰਦੇ ਤਿੰਨ ਮਹੀਨੇ ਬਾਅਦ ਕਾਰਵਾਈ ਕਰ ਦਿੰਦੇ ਹਾਂ। ਅਸੀਂ ਭੱਜ ਦੌੜ ਕੇ ਜਦੋਂ ਨਹੀਂ ਗੱਲ ਬਣਦੀ ਹੈਗੀ, ਅਸੀਂ ਭੱਜੇ ਦੌੜੇ ਬਹੁਤ ਅਸੀਂ, ਪਰ ਉਸ ਤੋਂ ਬਾਅਦ ਗੱਲ ਨਹੀਂ ਬਣੀ। ਉਸ ਤੋਂ ਬਾਅਦ ਮੈਨੂੰ ਤਿੰਨ ਮਹੀਨੇ ਬਾਅਦ ਵਾਰੀ ਵਾਰੀ ਕਰਕੇ ਸੱਦਿਆ ਜਾਂਦਾ ਹੌਲੀ ਹੌਲੀ ਥਾਣੇ, ਪਰ ਨਹੀਂ ਉਹਨੇ ਕੋਈ ਕਾਰਵਾਈ ਨਹੀਂ ਕੀਤੀ। ਫਿਰ ਇੱਕ ਦਿਨ ਮੈਨੂੰ ਐਸ ਐਚ ਓ ਮੈਡਮ ਦਾ ਸਵੇਰੇ ਫੋਨ ਆਉਂਦਾ ਵਾ, ਸ਼ਨੀਵਾਰ ਸਵੇਰੇ, ਪਰ ਮੇਰੇ ਕੋਲ ਪਿੱਕ ਕਾਲ ਨਹੀਂ ਹੋਈ। ਉਸ ਤੋਂ ਬਾਅਦ ਸ਼ਾਮ ਨੂੰ ਮੈਨੂੰ ਮੁੰਸ਼ੀ ਸਾਹਿਬ ਦਾ ਫੋਨ ਆਉਂਦਾ ਵੀ ਜਗਦੀਪ ਸਾਹਿਬ ਗੁਰਾਇਆ ਥਾਣੇ 'ਚ ਆਇਓ ਜਰਾ, ਤੁਹਾਡੇ ਨਾਲ ਗੱਲਬਾਤ ਕਰਨੀ ਹੈ। ਅਤੇ ਅਸੀਂ ਗੁਰਾਇਆ ਥਾਣੇ ਜਦੋਂ ਸ਼ਾਮ ਨੂੰ ਪੰਜ ਕੁ ਵਜੇ ਪਹੁੰਚਦੇ, ਛੇ ਸਾਢੇ ਕੁ ਪੰਜ ਵਜੇ ਪਹੁੰਚਦੇ ਹਾਂ, ਤਾਂ ਉਹਨੇ ਮੈਨੂੰ ਕਿਹਾ ਵੀ ਪੈਂਤੀ ਲੱਖ ਦੀ ਤੁਹਾਡੀ ਸਟੇਟਮੈਂਟ ਹੈਗੀ ਆ, ਵੀ ਦਸ ਲੱਖ ਦੀ ਹੋਰ ਦਿਓ ਮੈਨੂੰ ਹੁਣੇ ਹੀ। ਪਰ ਮੇਰੇ ਕੋਲ ਦਿੱਤੀ ਨਹੀਂ ਗਈ, ਕਿਉਂਕਿ ਦਿੱਤੀ ਨਹੀਂ ਗਈ, ਕਢਵਾਈ ਨਹੀਂ ਸੀਗੀ। ਅਸੀਂ ਕਿਹਾ ਸ਼ਾਇਦ ਇੱਥੇ ਹੀ ਪਰਚਾ ਕਰ ਦੇਣਾ ਇਹਨੇ। ਉਹ ਕਹਿੰਦੇ ਐਟ ਏ ਟਾਈਮ ਮੈਨੂੰ ਹੁਣੇ ਹੀ ਜੇ ਤਾਂ ਤੂੰ ਦਸ ਲੱਖ ਦੀ ਸਟੇਟਮੈਂਟ ਦਿੰਦਾ ਠੀਕ ਹੈ, ਨਹੀਂ ਤਾਂ ਤੇਰੀ ਦਰਖਾਸਤ ਅਸੀਂ ਬੰਦ ਕਰ ਦੇਣੀ ਹੈ, ਕਿਉਂਕਿ ਸਾਨੂੰ ਪੰਤਾਲੀ ਦਿਨ ਤੋਂ ਉੱਪਰ ਜਿਹੜੀ ਦਰਖਾਸਤ ਹੈ ਉਹ ਬੰਦ ਕਰ ਦੇਣੀ ਹੈ। ਅਸੀਂ ਫਿਰ ਉਹਨਾਂ ਨੂੰ ਰਿਕਵੈਸਟ ਕੀਤੀ ਵੀ ਸਰ ਜੀ, ਰਿਕ- ਜਿਹੜੀ ਦਰਖਾਸਤ ਲੇਟ ਕੀਤੀ ਉਹ ਤਾਂ ਤੁਸੀਂ ਕੀਤੀ, ਤੁਹਾਡੇ ਵੱਲੋਂ ਕਾਰਵਾਈ ਢਿੱਲੀ ਹੋਈ ਹੈ, ਸਾਡੇ ਵੱਲੋਂ ਥੋੜ੍ਹੀ, ਸਾਡੇ ਵੱਲੋਂ ਤਾਂ ਜੋ ਤੁਸੀਂ ਮੰਗਿਆ ਸੀ ਤੁਹਾਨੂੰ ਦਿੱਤਾ। ਪਰ ਉਹਨੇ ਸਾਡੀ ਇੱਕ ਨਹੀਂ ਸੁਣੀ। ਐਸ ਐਚ ਓ ਮੈਡਮ ਕਹਿੰਦੇ ਜੇ ਤਾਂ ਤੂੰ ਅੱਜ ਮੈਨੂੰ ਸਟੇਟਮੈਂਟ ਦੇ ਸਕਦਾ ਤਾਂ ਠੀਕ ਹੈ, ਨਹੀਂ ਤਾਂ ਤੇਰੀ ਦਰਖਾਸਤ ਬੰਦ ਕਰ ਦੇਣੀ ਹੈ। ਅਤੇ ਪਿੱਛੋਂ ਏ ਐਸ I ਸਾਹਿਬ ਬੋਲਦੇ ਆ, ਸਾਈਨ ਮੋਂਚੀ ਸਾਹਿਬ ਬੋਲ ਮੋਂਚੀ ਸਾਹਿਬ ਬੋਲਦੇ ਆ ਵੀ ਜੇ ਤੂੰ ਆਪ ਸਾਈਨ ਕਰ ਦੇਂਗਾ ਠੀਕ ਹੈ, ਨਹੀਂ ਤਾਂ ਅਸੀਂ ਤੇਰੇ ਖਿਲਾਫ ਰਿਪੋਰਟ ਬਣਾ ਕੇ ਭੇਜ ਦੇਣੀ ਹੈ, ਵੀ ਤੂੰ ਮੁੜ ਕੇ ਕੰਪਲੇਂਟ ਨਹੀਂ ਦੇ ਸਕਦਾ। ਉਸ ਤੋਂ ਬਾਅਦ ਸਰ ਮੈਂ ਡਰਦੇ ਨੇ ਉੱਥੇ ਸਾਈਨ ਕਰ ਦਿੱਤੇ ਫਿਰ।
ਤੇ ਹੁਣ ਕੀ ਸਰਕਾਰ ਤੋਂ ਕੀ ਮੰਗ ਕਰ ਰਹੇ ਹੋ ਤੁਸੀਂ?
ਸਰਕਾਰ ਤੋਂ ਬਸ ਇਹੀ ਹੱਥ ਜੋੜ ਕੇ ਮਾਨ ਸਾਹਿਬ ਤੋਂ ਸਾਡੀ ਬੇਨਤੀ ਹੈ ਵੀ ਸਾਡੇ ਭਰਾ ਨੂੰ ਵਾਪਸ ਲਿਆਂਦਾ ਜਾਵੇ ਕਿਸੇ ਹਾਲ ਵਿੱਚ ਵੀ। ਸਾਨੂੰ ਉਹਦੀ ਕੰਡੀਸ਼ਨ ਦਾ ਨਹੀਂ ਪਤਾ, ਸਾਨੂੰ ਉਹਦੀ ਪਤਾ ਨਹੀਂ ਹੈਗਾ ਵੀ ਉਹ ਕਿਸ ਹਾਲਾਤ ਵਿੱਚ ਆ, ਉਹਨੂੰ ਵਾਪਸ ਲਿਆਂਦਾ ਜਾਵੇ।
Bureau report, the seven News India.